ਮੇਰਾ ਨੂਰ ਪਰਾ ਮੇਰਾ ਆਪਣੇ ਘਰ ਦੀ ਨਾਲ ਅਕੀਂ ਨਹੀਂ ਲੜਦਾ ਹੀ ਝਗੜਦਾ ਹੀ ਉਹਦੇ ਨਾਲ ਦੀ ਲੈ ਲੋਣ ਲਾ ਪੜੇ ਜਈਏ ਪਾਪੇ ਚੁੱਕੇ ਦੇਈਏ ਤੇ ਮੇਰੇ ਭਰਾ ਨੂੰ ਕਹਿੰਦੀ ਮੈਂ ਨਹੀਂ ਤੇਰੇ ਕੋਲ ਰਹਿਣਾ ਨਾ ਮੇਰਾ ਭਰਾ ਕਹਿੰਦਾ ਨਹੀਂ ਮੈਂ ਨਹੀਂ ਤੈਨੂੰ ਰੱਖਵੇ ਰੱਖਣਾ ਤੇ ਉਹਦਾ ਲੜਾਈ ਝਗੜਾ ਉਹ ਇੱਧਰ ਮੈਂ ਆਪਣੇ ਆਪ ਨੂੰ ਅੰਨੇ ਗੱਦੀ ਥੱਲੇ ਦੇ ਲਿਆ ਕਿੰਨੇ ਬੱਚੇ ਨੇ ਤੇਰੇ ਬੱਚੇ ਨੇ ਭਾਈ ਤੋ ਕੁੜੀ ਇੱਕ ਮੁੰਡਾ ਵਾ ਫਿਰ ਉਹ ਮਾਰ ਵੀ ਗਿਆ ਜੇ ਤੂੰ ਇਹ ਵੇਖੇਦਾ ਹੀਗਾ ਦਵਾਈ ਤਾਂ ਬਾਹਰ ਜਨਾਨੀ ਲੈ ਕੇ ਨਾਲ ਇੰਸਟਾਗ੍ਰਾਮ ਤੇ ਗੱਲਾਂ ਗੁੱਲਾਂ ਕਰਦੀ ਰਹੀ ਹੈਗੀ ਤੇ ਉਹਦੀ ਕੁੜੀ ਨੂੰ ਪਤਾ ਲੱਗਾ ਤੇ ਕੁੜੀ ਨੇ ਆਪਣੇ ਪਿਓ ਨੂੰ ਦੱਸ ਦਿੱਤਾ ਕਿ ਮੰਮੀ ਇਹ ਕੰਮ ਅੱਜ ਪੈ ਗਈ ਦੀ ਕਿ ਸਾਨੂੰ ਰੋਟੀ ਵੀ ਨਹੀਂ ਦਿੰਦੀ ਬਣਾ ਕੇ ਅੱਲੀ ਵੱਡੀ ਕੁੜੀ 15 ਸਾਲ ਦੀ ਲੈ ਤੇ ਛੋਟੀ 13 ਸਾਲ ਦੀ ਬੰਡਾ ਤੇ 7 ਸਾਲ ਦੇ ਜੀ ਇਹਦੀ ਉਮਰ ਕਿੰਨੀ ਸੀ ਇਹਦੇ ਮੱਸਰ ਦੀ ਤਾਂ ਦੀਦੀ ਕੀ ਨਾਮ ਕੀ ਇਹਦਾ ਨਾ ਬੰਟੀ ਤੇ ਜਨਾਨੀ ਭਰਾ ਰੋਗੀ ਤੇ ਆਪਣੇ ਮਾਣ ਨਾਲ ਰੜੀਦੀ ਤੇ ਮਾਣੇ ਬੇਕਾਰ ਪਟਾਇਆ ਦਾ ਅੰਦੇ ਦੇ ਕਿ ਆਉਗੀ ਜਨਾਨੀ ਨੂੰ ਫੜਾਉ ਵੀ ਮੇਰਾ ਬੱਚਾ ਮਸਲਾ ਅਲੱਗ ਦਾ ਹੋਵੇਗੀ ਮੇਰਾ ਦੇ ਹੋਰ ਨਹੀਂ ਛੋਟਾ ਮੇਰਾ ਬੱਚਾ ਛੋਟਾ ਆਵਾਜ਼ ਤੋਂ ਇਹ ਜਨਾਨੀ ਨੇ ਬਹੁਤ ਕਰਜ਼ਾ ਚੁੱਕਿਆ ਤੇ ਆਣ ਕੇ ਘੋਟਾ ਵੇਚ ਕੇ ਅੱਧਾ ਕਰਜ਼ਾ ਲਾਇਆ ਵਾ ਅੰਦਾਜ਼ੇ ਪਿਆਰਾ ਕਹਿੰਦਾ ਕੋਈ ਨਹੀਂ ਮੈਂ ਕੋ ਵਾਲੀਆਂ ਤੇ ਜਾਵਾਂ ਕਰਾਂਗਾ ਮੈਂ ਲਾਲ ਆਣਾ ਮਾਦਾ ਮੈਂ ਚੰਗਾ ਪਤਾ ਨਹੀਂ ਇਹਨਾਂ 2-3 ਵਾਰੀ ਗੱਡੀ ਚੱਲੇ ਹੋਏ ਨੇ ਕਹਿੰਦੀ ਗੱਡੀ ਚੱਲੇ ਆ ਜਾਂਦਾ ਕੁਛ ਨਾ ਤੁਰ ਜਾਂਦਾ ਰਿਆ ਉਹ ਦੋ ਤਿੰਨ ਗੁੱਡੀਆਂ ਨੇ ਢਾ ਲਿਆ ਬੱਚਾ ਘਰ ਤੁਰ ਜਾਵਾਰਾ ਕੋਈ ਨਹੀਂ ਜਾਣਾ ਗਰਦਾਸ ਪੋਰੀ ਜਾਂਦਾ ਰਿਆ ਗੱਡੀ ਚੱਲੇ ਕੋਣ ਰਾਤ ਦੀ ਵੀ ਤੁਰ ਗਿਆ 8-10 10 ਵਾਰੀ ਗਈ ਹੈ ਇਹ ਜਾਂਦਾ ਰਿਆ ਸਿਰੇ ਤੇ ਲੈ ਆਉਂਦਾ ਰਿਆ ਮੈਂ ਚੱਲ ਬੱਚਾ ਪੁੱਤ ਬੱਸ ਤੂੰ ਮੈਂ ਘਰ ਜਾਨੀ ਆ ਉਧਰ ਵੱਡੇ ਵਾਲੇ ਮੈਂ ਨਹੀਂ ਕੋ ਮਾੜੀ ਚੰਗੀ ਕਰਨੀ ਪਿਆਰ ਤੂੰ ਬੱਚਾ ਵਸ ਤੇਰੇ ਬੱਚੇ ਨੇ ਬੱਚੇ ਕਿੱਧਰ ਜਾਣਗੇ ਅੱਜ ਮੈਂ ਕੀ ਕਰਾਂ ਕਿੰਨੇ ਵਜੇ ਨਾਲ ਗਲੀ ਤੇ ਆ ਮੈਂ ਡਰਦੀ ਮੈਨੂੰ ਨਹੀਂ ਪਤਾ ਕੁਵਾਲੀਆਂ ਦੇ ਗਿਆ ਦਾ ਸਾਰੇ ਰਾਤ ਨਹੀਂ ਘਰ ਗਿਆ ਇੱਥੇ ਮਾ ਪਾਰ ਹਰਮਨੀ ਹਵਾ ਚਾ ਦੋ ਰੱਖੇ ਨੇ ਮੇਰੇ ਅਬ ਬੱਚਾ ਮਨ ਕਰਦੇ ਹੁਣ ਹਾਂਜੀ ਕੀ ਮਨ ਕਰਦੇ ਹੋ ਮੈਂ ਕਹਿੰਦੀ ਵੀ ਉਹ ਜਿਹੜੀ ਨੇ ਰਕੀ ਦੇ ਨਾ ਉਹਨੂੰ ਮੈਂ ਕੁਝ ਕਰਵਾਣਾ ਚਾਹਨੀ ਹਾਂ ਮੇਰਾ ਬੱਚਾ ਤੇ ਹੋਣਾ ਨਹੀਂ ਔਰ ਇਹ ਮਾ ਵਾਲ ਖਵਾ ਲੈਣੇ ਹੁਣ ਮੈਂ ਇੱਕ ਵਾਰੀ ਹੋਰੀ ਮੈਂ ਗੁੱਤ ਖਵਾਣੀ ਹਾਂ ਦੋਆ ਮਾਵਾ ਤੇ ਆ ਜੀ ਸਾਨੂੰ ਪਤਾ ਲੱਗਾ ਕੋਈ 6 ਵਜੇ ਦਾ ਮੈਂ ਮੋਕੇ ਤੇ ਗਿਆ ਮੌਕੇ ਤੇ ਇਹ ਬਟਾਲੇ ਤੋਂ ਚੀਨੇ ਵਾਲੀ ਸਾਈਡ ਨੂੰ ਆ ਇੱਕ ਅਨਨੌਨ ਗੱਡੀ ਦੇ ਨਾਲ ਜਿਹੜਾ ਵਾ ਇੱਕ ਪਤਾ ਲੱਗਾ ਵੀ ਫੈਦਲ ਜਿਹੜਾ ਵਾ ਜਾ ਰਿਹਾ ਸੀਗਾ ਲਾਈਨਾਂ ਕਰਾਸ ਕਰਨ ਗਿਆ ਹੈਗਾ ਤੇ ਪਿਛੇ ਕਿਤੇ ਕਦੋਂ ਜਿਹੜੀ ਉਹ ਗੱਡੀ ਆ ਗਈ ਤੇ ਗੱਡੀ ਦੇ ਵਿੱਚ ਹੀ ਥੱਲੇ ਆ ਗਿਆ ਤੇ ਨਿਖਾਣਾ ਅਸ਼ਾਨ ਹੋ ਗਈ ਇਹਦੀ ਬੰਟੀ ਪੁੱਤਰ ਕਰਤਾਰ ਚੰਦ ਵਾਸੀ ਗਾਂਧੀ ਕੈਂਪ ਨਗਰ ਬਟਾਲਾ ਵਾਰਡ ਨੰਬਰ 8 ਜਨਾਜ਼ਾ ਦਾ ਇਹ ਅਨਰੌਣ ਕੱਟੀ ਦੇ ਨਾਲ ਹੀ ਆ ਸਾਨੂੰ ਤੇ 6 ਵਜੇ ਪਤਾ ਲੱਗਾ ਹੋ ਸਕਦਾ 5 ਵਜੇ ਤੋਂ ਬਾਅਦ ਦੀ ਗੱਲ ਆ ਇਹ 5 ਵਜੇ ਤੋਂ ਬਾਅਦ ਦੀ ਆ ਕੋਈ ਨਹੀਂ ਮਰੀ ਇਹਦੀ ਉਮਰ ਕਰੀਬ ਹੈਗੀ ਆ 25 ਸਾਲ ਦੀ ਘਰ ਨਾਲ ਕੋਈ ਸੁੱਖਾ ਲੱਗਦਾ ਨਹੀਂ ਅਜੇ ਪਤਾ ਲੱਗਾ ਕੋਈ ਗੱਲ ਜੇ ਕੋਈ ਸਾਹਮਣੇ ਆਈ ਤੇ ਫਿਰ ਉੱਥੇ ਹੀ ਕਰ ਵੀ ਉਹ ਲੈ ਜਾਂਦੀ ਤੇ ਜੇ ਕੋਈ ਕਾਰਨ ਆ ਪਤਾ ਲੱਗਾ ਜੇ ਬਾਅਦ ਫਿਰ ਹਾਲ ਤੇ 194 VNSS ਦੀ ਕਰ ਰਹੀ ਹਾਂ ਤੇ ਲੈ ਜਾਂਦੀ ਆ ਤੇ ਪਤਾ ਲੱਗਾ ਵੀ ਆਪਣੇ ਘਰਦਿਆਂ ਤੋਂ ਜਿਹੜਾ ਮਾਤਾ ਪਿਤਾ ਤੋਂ ਤੇ ਭਰਾਵਾਂ ਨਾਲੋਂ ਅਲੱਗ ਹੀ ਰਹਿੰਦਾ ਤੇ ਬਾਹਰ ਅੰਦਰ ਵੀ ਜਾ ਆਵਾ ਖਰਚਾ-ਕੁਰਜਾ ਵੀ ਬਥੇਰਾ ਇਹਦੇ ਸਿਰ ਤੇ ਮੈਂ ਕਹਾਂ ਪਤਾ ਤੇਰੇ ਘਰਦਿਆਂ ਦੇ ਕਹਿਣ ਮੁਤਾਬਕ ਪਰ ਬਾਕੀ ਜਦ ਬਾਅਦ ਚ ਕੋਈ ਪਤਾ ਲੱਗੂਗਾ ਤੇ ਕੋਈ ਉਹਨਾਂ ਨੇ ਉਹਦੀ ਮਾਤਾ ਆਈ ਆ ਉਹਦਾ ਵੱਡਾ ਭਰਾ ਆ ਤੇ ਉਹਨਾਂ ਨੇ ਬਿਆਨ ਲਿਖਾਏ ਸਾਨੂੰ ਤੇ ਉਹਨਾਂ ਬਿਆਨਾਂ ਤੇ ਜਿਹੜੀ ਕਾਰਵਾਈ ਕੀਤੀ ਜਾਂਦੀ